ਸ਼ੁਕਰ ਹੋਇਆ ਆਪਣੇ ਘਰ ਆਏ ਆਂ, ਕਿਤੇ ਸਫ਼ਰ ਤੈਅ ਕਰਨਾ ਕਿਹੜਾ ਸੌਖਾ, ਇੰਨਾ ਲੰਮਾ ਸਫ਼ਰ।
ਹੁਣ ਤੇ ਤੈਨੂੰ ਬੜੀ ਖੁਸ਼ੀ ਹੋ ਗਈ ਹੋਣੀ ਆ, ਮੈਂ ਆਪਣੇ ਘਰ ਆ ਗਈ।
ਖੁਸ਼ ਤੇ ਫਿਰ ਭੈਣ ਹੋਈਦਾ ਹੀ ਆ ਵੀ ਆਪਣੀ।
4 ਦਿਨ ਉੱਥੇ ਜਾ ਕੇ ਬੈਠੀ ਰਹੀ ਆ, ਤੇਰਾ ਸਾਰਾ ਹੀ ਕਿੰਨੇ ਆ ਡਿੱਗ ਪਈ ਕਿੰਨੂ ਸਾਰੇ ਹੀ।
ਇਹ ਪਾਣੀ ਖੁਣੋਂ ਗਈ ਤੇ ਤਾਂ ਹੀ ਨਹੀਂ ਨਾ ਘਰੋਂ ਨਿਕਲਦੀ ਮੈਂ। ਇਹਨਾਂ ਚੀਜ਼ਾਂ ਨਾਲ ਮੇਰਾ ਬੜਾ ਪਿਆਰ ਆ ਤੇ ਮੈਨੂੰ ਤੇ ਉੱਥੇ ਵੀ ਧਿਆਨ ਸੀ ਵੀ ਇਹ ਪਾਣੀ ਖੁਣੋਂ ਸੁੱਕ
ਤੂੰ ਕਿਸੇ ਆਂਢੀ ਗੁਆਂਢੀ ਨੂੰ ਕਹਿ ਜਾਂਦੀ ਵੀ ਮੇਰੇ ਬੂਟਿਆਂ ਨੂੰ ਪਾਣੀ ਪਾ ਦਿਓ।
ਨੀ ਭੈਣ, ਜਿਹਨੂੰ ਵੀ ਕਹੋ, ਅੱਜ ਕੱਲ ਛੱਡਦਾ ਕੋਈ?
ਆਹੋ, ਉਹ ਤੇ ਗੱਲ ਠੀਕ। ਤੇ ਆਹ ਗੰਦ ਵੇਖ ਕਿੰਨਾ ਪਿਆ ਈ।
ਹੁਣ ਗੰਦ ਤੇ ਫਿਰ ਏਦਾਂ ਹੀ ਆ, ਰੋਜ਼ ਦੇ ਰੋਜ਼ ਕਰੀਏ ਤੇ ਫੇਰ ਹੀ ਆ। ਜਦੋਂ ਹੁਣ ਕੀਤਾ ਹੀ ਨਹੀਂ ਹਫ਼ਤਾ 10 ਦਿਨ।
ਹੁਣ ਜਿਹੜੀ ਛੱਡ ਕੇ ਆਈ ਸੀ ਨਾ ਤੈਨੂੰ ਕੁੜੀ, ਉਹਨੂੰ ਕਹਿ ਵੀ ਆ ਤੇ ਮੇਰੇ ਨਾਲ ਸਫਾਈ ਕਰਵਾ।
ਕਦੀ ਵੀ ਨਹੀਂ। ਉਹ ਤੇ ਭਰਜਾਈਆਂ ਨਾਲ ਰੱਖਦੀ ਸਹੇਲਪੁਣਾ ਵੀ ਵਰਤਦੇ ਰਹਿਣ ਭਰਾ ਭਰਜਾਈ। ਤੇ ਮਾਂ ਨੂੰ ਬਦੋ ਬਦੀ ਧੱਕਦੀ ਸੀਗੀ।
ਆਹੋ।
ਹੋਰ ਨਹੀਂ ਕੋਈ ਗੱਲ।
ਸਹੀ ਗੱਲ ਆ।
ਆਹ।
ਘਰੋਂ ਨਿਕਲਿਆਂ ਕਿੱਥੇ ਗੁਜ਼ਾਰਾ ਹੁੰਦਾ ਈ? ਘਰੋਂ ਨਿਕਲ ਜਾਓ ਤੇ ਫਿਰ ਇੱਕ ਦਿਨ ਨਾ ਸਫਾਈ ਕਰੋ ਤੇ ਅਗਲੇ ਦਿਨ ਵੜਿਆ ਨਹੀਂ ਜਾਂਦਾ।
ਜੇ ਵੱਡੀ ਕੋ ਛੱਡ ਆਈ ਸੀ ਤੇ ਵੱਡੀ ਨੇ ਗੱਲਾਂ ਉਹ ਕੀਤੀਆਂ ਭੈਣ, ਮੈਂ ਤੈਨੂੰ ਕੀ ਦੱਸਾਂ। ਫੇਰ ਆਂਦੇ ਇਹਨੂੰ ਡਾਕਟਰਾਂ ਕਿਹਾ ਅਟੈਕ ਹੋ ਗਿਆ ਵਾ।
ਅਟੈਕ ਤਾਂ ਆਪੇ ਹੋਣਾ ਸੀ ਜਦੋਂ ਘੁੱਟਣ ਲੱਗ, ਗੱਲਾਂ ਸੁਣ ਸੁਣ ਕੇ ਅੰਦਰੇ ਮੂੰਹ ਬੰਦ
ਸੜੀਆਂ ਗੱਲਾਂ ਸੁਣ ਸੁਣ ਕਿੰਨੀਆਂ ਕੁ ਢਿੱਡ ਚ ਪਾ
ਬਾਹਰ ਨਹੀਂ ਨਿਕਲਣੀ। ਤੇ ਅਟੈਕ ਤਾਂ ਆਪੇ ਹੋਣਾ ਹੀ ਹੋਣਾ।
ਫੇਰ ਕੀ ਕੀਤਾ ਵੀ ਇਹ ਰਮਨ ਭਾਬੀ ਦਾ ਫੋਨ ਆ ਗਿਆ ਵਾ, ਸਾਨੂੰ ਵੀ ਮਿਲ ਕੇ ਜਾਓ। ਫੇਰ ਉਹ ਭਰਜਾਈ ਇਹ ਗੁੱਸੇ ਹੋ ਜੂਗੀ, ਭਰਾ ਗੁੱਸੇ ਹੋ ਜੂਗਾ। ਮੈਂ ਕਿਹਾ ਜੇ ਜਾਣਾ ਤੇ ਫਿਰ ਮਿਲ ਕੇ ਨਾਲ ਹੀ ਮੈਨੂੰ ਲੈ ਆਵੀਂ। ਫੇਰ ਆਖੇ ਮੇਰੇ ਨਿਆਣਿਆਂ ਦੇ ਪੇਪਰ ਆ, ਮੈਂ ਨਹੀਂ ਰਹਿਣਾ, ਤੇ ਭਾਬੀ ਆਂਦੀ ਛੱਡ ਜਾ ਮੰਮੀ ਨੂੰ। ਛੱਡ ਆਈ ਉੱਥੇ। ਉਹ ਤੇ ਨਿੱਕੀ ਨੇ ਤੇ ਪਾਏ ਪੰਗੇ, ਉਹ ਜਿਹੜੀ ਕੋਈ ਗੱਲ ਮੈਂ ਤੈਨੂੰ ਦੱਸ ਹੀ ਨਹੀਂ ਸਕਦੀ। ਤੇ ਮੇਰਾ ਤੇ ਆ ਨਾ, ਮੈਂ ਆਪਣੀਆਂ ਚੀਜ਼ਾਂ ਜਿਹੜੀਆਂ ਲਾਈਆਂ, ਇਹਨਾਂ ਵਿੱਚ ਵਾਧੂ ਜੀ ਲੱਗਦਾ। ਆਂਦੇ ਤੂੰ ਕੱਲੀ, ਮੈਂ ਕੱਲੀ ਕਾਹਦੀ, ਮੇਰੇ ਲਾਗੇ ਰੌਣਕ ਆ ਖਿੜਿਆ ਰਵੇ।
ਮੇਰਾ ਬਾਗ ਬਗੀਚਾ ਨਾਲ ਹਾਂ। ਇਹ ਗੱਲ ਹੁੰਦੀ ਆ ਕਿ ਜੇ ਤੇ ਕਿਸੇ ਦਾ ਦਿਲ ਖੁਸ਼ ਆ ਨਾ ਕਿਤੇ ਜਾ ਕੇ ਭੈਣ ਭਰਾ ਕੋ, ਫੇਰ ਉੱਥੇ ਰਹਿਣ ਨੂੰ ਜੀ ਕਰਦਾ ਹਨਾ। ਜੇ ਦਿਲ ਨਹੀਂ ਖੁਸ਼, ਕਿਸੇ ਦੀਆਂ ਗੱਲਾਂ ਤੰਗੀ ਦਿੰਦੀਆਂ ਨੇ, ਅੰਦਰ ਬਣਾਉਂਦੀਆਂ ਨੇ, ਪ੍ਰੈਸ਼ਰ ਬਣਾਉਂਦੀਆਂ ਨੇ, ਫਿਰ ਉੱਥੇ ਤੇ ਇੱਕ ਮਿੰਟ ਵੀ ਖਲੋਣਾ ਔਖਾ ਲੱਗਦਾ ਈ ਹਨਾ। ਘਰੋਂ ਜਾਣ ਨੂੰ, ਆਪਣਾ ਘਰ ਛੱਡ ਕੇ ਜਾਣ ਨੂੰ ਵੈਸੇ ਨਹੀਂ ਜੀ ਕਰਦਾ, ਤੇ ਜਾਓ ਤੇ ਅੱਗੋਂ ਕੋਈ ਪੁੱਠੀਆਂ ਸਿੱਧੀਆਂ ਗੱਲਾਂ ਕਰੇ ਤੇ ਫਿਰ ਉੱਥੇ ਖਲੋਣ ਨੂੰ ਥੋੜੀ ਜੀ ਕਰਦਾ।
ਇੱਕ ਪੁੱਠੀ ਸਿੱਧੀ।
ਹਾਂ।
ਹੁਣ ਤੇ ਮੈਂ ਇਹਨੂੰ ਉਂਝ ਹੀ ਭੁੱਲ ਗਈ ਆਂ ਜਿਹੜੀਆਂ ਜਿਹੜੀਆਂ ਕਰਦੀਆਂ ਰਹੀਆਂ ਵਾ।
ਅਟੈਕ ਤੈਨੂੰ ਐਵੇਂ ਥੋੜਾ ਹੋ ਗਿਆ। ਅਟੈਕ ਤੇ ਉਹ ਗੱਲ ਹੋ ਗਈ ਵੀ ਅੱਗ ਬਾਲ ਕੇ ਤੇ ਪਤੀਲਾ ਰੱਖ ਦੋ ਉੱਤੇ ਤੇ ਉੱਤੇ ਦੇ ਦੋ ਢੱਕਣ, ਥੱਲੇ ਅੱਗ ਡਾਹੀ ਜਾਓ, ਅੱਗ ਡਾਹੀ ਜਾਓ, ਭਾਫ ਨਿਕਲਣੀ ਨਹੀਂ ਜਦੋਂ ਉੱਤੋਂ, ਤੇ ਉਹ ਉਹੀ ਚੀਜ਼ਾਂ ਅੰਦਰ ਪ੍ਰੈਸ਼ਰ ਬਣਾਉਂਦੀਆਂ।
ਪ੍ਰੈਸ਼ਰ ਬਣਾਉਂਦੀਆਂ।
ਉਹ ਚੀਜ਼ ਨੇ ਨਾ ਅੰਦਰ ਪ੍ਰੈਸ਼ਰ ਬਣਾਇਆ ਤੇ ਅਟੈਕ ਤਾਂ ਆਪੇ ਹੋਣਾ ਹੀ ਹੋਣਾ ਏ। ਸ਼ੁਕਰ ਕਰ ਜਿੰਦੀ ਜਾਗਦੀ ਆ ਗਈ ਆਪਣੇ ਘਰ।
ਆਹ।
ਮੈਂ ਨਹੀਂ ਮੁੜ ਕੇ ਜਾਂਦੀ। ਠੀਕ ਹੈ, ਆਪਣੇ ਘਰ ਹੀ ਕੱਖਾਂ ਦੀ ਕੁੱਲੀ ਮੈਨੂੰ ਵਧੀਆ ਲੱਗਦੀ।
ਬਿਲਕੁਲ, ਬਿਲਕੁਲ। ਜੀਂਦੇ ਰਹਿਣ ਆਪਣੇ ਘਰਾਂ ਵਿੱਚ, ਰਾਜੀ ਰਹਿਣ।
ਬੜੀ ਸ਼ਾਂਤੀ ਆ ਇਸ ਗੱਲੋਂ ਤੇ ਨੌਕਰੀਆਂ ਤੇ ਲੱਗੇ, ਕਮਾਈ ਕਰਦੇ, ਸੋਹਣਾ ਖਾਂਦੇ ਪਾਉਂਦੇ, ਪਰ ਮੈਂ ਤੇ ਆਸ ਨਹੀਂ ਰੱਖਦੀ ਹੁਣ ਵੀ ਮੈਨੂੰ ਇਹ ਸਾਂਭਣਗੇ।
ਬਿਲਕੁਲ, ਬਿਲਕੁਲ।
ਹਾਂ, ਇੱਕ ਇਹ ਆ ਵੀ ਜਦੋਂ ਰਿਸ਼ਤੇ ਕਰਦੇ ਹੁੰਦੇ, ਖਾਨਦਾਨੀਆਂ ਐਵੇਂ ਥੋੜੀ ਸਿਆਣੇ ਲੱਭਦੇ ਆ। ਜੇ ਖਾਨਦਾਨੀ ਪਰਿਵਾਰ ਚੋਂ ਆਈਆਂ ਹੁੰਦੀਆਂ, ਇਹਨਾਂ ਨੂੰ ਵੀ ਸਾਰ ਹੁੰਦੀ ਵੀ ਇਹ ਸੱਸ ਮਾਂ ਨੂੰ ਸਾਂਭਾਂਗੇ ਤੇ ਸਾਡੀ ਵੀ ਇੱਜ਼ਤ ਵਧੂਗੀ।
ਬਿਲਕੁਲ, ਬਿਲਕੁਲ।
ਹਨਾ, ਇਹ ਬਣੇ ਬਣਾਏ ਤੇ ਆਣ ਕੇ ਬਹਿ ਗਈਆਂ, ਉਹ ਵੀ ਨਹੀਂ ਚੰਗਾ ਲੱਗਾ ਤੇ ਵੱਖੋ ਵੱਖ ਸ਼ਹਿਰਾਂ 'ਚ ਭੱਜ ਗਈਆਂ, ਹਨਾ। ਤੇ ਚਲੋ ਕੋਈ ਗੱਲ ਨਹੀਂ, ਜੋ ਮੇਰੇ ਭਾਅ ਪਈ ਮੈਂ ਕੱਟੂੰਗੀ।
ਹਾਂ।
ਤੇ ਬਾਕੀ ਰਹੀ ਗੱਲ ਮੁੰਡਿਆਂ ਦੀ, ਮੁੰਡੇ ਤੇ ਮੇਰੇ ਇੰਨੇ ਚੰਗੇ ਆ ਨਾ, ਮੇਰੇ ਤੇ ਜਾਨ ਦਿੰਦੇ ਰੋਜ਼। ਬਿਨ ਨਾਗਾ ਹੀ ਫੋਨ ਆਉਣਾ ਉਹਨਾਂ ਦਾ।
ਥੋੜੀ ਭੱਜ ਸਕਦੇ ਮਾਵਾਂ ਤੋਂ, ਪੁੱਤ ਨਹੀਂ ਭੱਜ ਸਕਦੇ। ਪੁੱਤਾਂ ਨੂੰ ਤਾਂ ਪਤਾ ਹੁੰਦਾ ਸਾਡੀਆਂ ਮਾਵਾਂ ਨੇ ਸਾਡੇ ਨਾਲ ਕਿੰਨੇ ਕਿੰਨੇ ਜਫਰ ਝੱਲੇ ਨੇ, ਕਿਸ ਤਰ੍ਹਾਂ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਨੂੰਹਾਂ ਨੂੰ ਕਾਹਦਾ ਭਈ?
ਨਾ।
ਹੈ ਕਿ ਨਹੀਂ?
ਨਾ।
ਨੂੰਹਾਂ ਤੇ ਮਾਣ ਵੀ ਕੋਈ ਨਹੀਂ। ਜੇ ਕੋਈ ਕਰਦੀ ਆ ਚੰਗਾ ਤੇ ਠੀਕ ਆ, ਨਹੀਂ ਕਰਦੀ ਤਾਂ ਆਪਾਂ ਕਹਿ ਕੀ ਸਕਦੇ ਉਹਨਾਂ ਨੂੰ?
ਨਹੀਂ ਜੀ, ਨਹੀਂ ਕਹਿਣਾ।
ਨਹੀਂ ਨਾ ਕਹਿ ਸਕਦੇ। ਜੇ ਕਵਾਂਗੇ ਇੱਕ ਗੱਲ ਕਰਾਂਗੇ, 10 ਕਰਵਾਵਾਂਗੇ, ਉਹਦਾ ਕੀ ਫਾਇਦਾ? ਉਹਦੇ ਨਾਲੋਂ ਚੰਗਾ ਆਪਣਾ ਚੁੱਪ ਕਰਕੇ ਤੇ ਆਪਣਾ ਕੰਮ ਕਰੀ ਜਾਓ ਤੇ ਆਪਣੇ ਆਰਾਮ ਨਾਲ ਬਹੋ।
ਚੱਲ ਛੱਡ ਭੈਣ, ਹੁਣ ਗੱਲਾਂ ਤੇ ਮੁੱਕਣੀਆਂ ਹੀ ਨਹੀਂ ਗੀਆਂ, ਗੱਲਾਂ ਤੇ ਜਿੰਨੀਆਂ ਮਰਜ਼ੀ ਕਰੀ ਜਾਈਏ। ਚੱਲ ਨਹਾ ਲਓ ਤੁਸੀਂ ਵੀ ਤੇ ਕੱਪੜੇ ਚੇਂਜ ਕਰ ਲਓ।
ਨਹੀਂ ਜਸਵੀਰ, ਪਹਿਲੋਂ ਨਹਾਉਣਾ ਨਹੀਂ ਗਾ, ਪਹਿਲੋਂ ਆਪਾਂ ਨਾ ਥੋੜੀ ਸਫਾਈ ਕਰੀਏ, ਇੰਜ ਤੇ ਬੈਠੇ ਵੀ ਨਹੀਂ ਚੰਗੇ ਲੱਗੀਦਾ।
ਆ, ਇਹ ਤੇ ਗੱਲ ਹੈਗੀ ਆ।
ਤੇ ਝਾੜੂ ਝੂੜੂ ਮਾਰ ਲੈਨੇ ਆਂ ਇੱਕ ਜਣਾ ਤੇ ਇੱਕ ਜਣਾ ਮਾੜਾ ਜਿਹਾ ਮਗਰ ਪੋਚਾ ਪੂਚਾ ਮਾਰ ਲੈਨੇ ਆਂ। ਤੇ ਚੱਲ ਬਹਿਣ ਜੋਗਾ ਥਾਂ ਬਣ ਜੂਗਾ ਤੇ ਫੇਰ ਬਣਾਉਨੇ ਰੋਟੀ, ਹੈਂ।
ਚਲੋ ਫੇਰ ਵੇਖ ਲਓ ਜਿੱਦਾਂ
ਫੇਰ ਰੋਟੀ ਖਾ ਕੇ ਤੇ ਫੇਰ ਨਹਾ ਕੇ ਤੇ ਫੇਰ ਆਰਾਮ ਕਰਾਂਗੇ।
ਚਲੋ।
ਨਹਾਉਣਾ ਨਹੀਂ ਪਹਿਲੋਂ। ਤੇ ਵੇਖ ਲਾ ਕਿ ਦੋ ਦਿਨ ਘਰੋਂ ਗਏ ਤੇ ਕੀ ਬਣਿਆ ਏ।
ਹਾਂ, ਇਹ ਤੇ ਏਦਾਂ ਹੀ ਆ ਘਰ। ਫਿਰ ਚਾਹ ਦਾ ਕੱਪ ਕੱਪ ਬਣਾ ਲਾਂ?
ਆਹੋ, ਚੱਲ ਚਾਹ ਪੀ ਲੈਨੇ ਥੋੜੀ ਥੋੜੀ, ਹਨਾ?
ਆਹੋ, ਚਾਹ ਪੀ ਕੇ ਤੇ
ਕੱਪ ਕੱਪ ਚਾਹ ਪੀ ਕੇ ਤੇ ਇੱਕ ਵਾਰ ਸਫਾਈ ਕਰ ਲਈਏ ਸਾਰੀ, ਝਾੜ ਪੂੰਝ ਕਰਕੇ ਥੋੜਾ ਜਿਹਾ ਬਹਿਣ ਬੂਹਣ ਜੋਗਾ ਥਾਂ ਬਣ ਜੂਗਾ।
ਚਲੋ ਠੀਕ ਆ।
ਹਾਂ।
ਫੋਨ ਆਉਣ ਡਿਆ ਆ, ਕਿਹਦਾ ਫੋਨ ਆ? ਇੱਕ ਮਿੰਟ ਵੇਖਦੀ ਆ। ਬੰਦ ਹੀ ਹੋ ਜਾ ਭਰਾਵਾ ਤੂੰ ਵੀ। ਕਿਹਦਾ ਫੋਨ ਆ ਗਿਆ? ਕਿਤੇ ਅੱਧੀ ਰਾਤ ਨੂੰ ਲੋਕਾਂ ਦੇ ਫੋਨ ਆ ਜਾਂਦੇ, ਕੀ ਕਰੇ ਬੰਦਾ। ਰਮਨ ਦਾ? ਹੈਲੋ, ਹਾਂ, ਸਤਿ ਸ਼੍ਰੀ ਅਕਾਲ ਰਮਨ, ਕੀ ਹਾਲ ਆ? ਠੀਕ ਆ। ਅੱਛਾ, ਮੈਂ ਤਾਂ ਅੜੀਏ ਤੈਨੂੰ ਫੋਨ ਕਰਨ ਹੀ ਵਾਲੀ ਹਾਂ ਅੱਜ, ਚੰਗੇ ਵੇਲੇ ਤੇਰਾ ਫੋਨ ਆ ਗਿਆ। ਅੱਛਾ, ਆਉਣਾ ਸੀਗਾ? ਹਾਂ ਹਾਂ, ਕੋਈ ਨਹੀਂ, ਮੈਂ ਘਰੇ ਹੀ ਆ, ਮੈਂ ਪਿੰਡ ਗਈ ਹਾਂ ਤੇ ਆ ਗਈ ਹਾਂ।
ਹਾਂ, ਮੈਂ ਪਿੰਡ ਗਈ ਹਾਂ, ਦੱਸਣ ਡਈ ਸੀ, ਉੱਥੇ ਨਾ ਸਾਰੀਆਂ ਭੈਣਾਂ ਆਈਆਂ ਸੀਗੀਆਂ ਅੱਜ ਤੇ ਉਹ ਸਾਰੇ ਬੁਲਾਉਣ ਡਏ ਸੀਗੇ ਤੇ ਫਿਰ ਅਸੀਂ ਜਾ ਕੇ ਆਏ ਆ। ਮੈਂ ਤੇ ਬੱਚੇ ਗਈ ਹਾਂ। ਨਹੀਂ ਨਹੀਂ, ਭਾਜੀ ਤੇਰੇ ਤੈਨੂੰ ਪਤਾ ਡਿਊਟੀ ਆ। ਆਉਣ ਲੱਗੀ ਆ? ਮਿਸਤਰੀ ਹਟੇ? ਅੱਛਾ, ਛੁੱਟੀ ਤੇ ਆ। ਠੀਕ ਹੈ, ਚੱਲ ਆ ਜਾ ਫਿਰ ਆ ਕੇ। ਮਾਤਾ ਦਾ ਸੁਣਾ, ਮਾਤਾ ਕਿੱਦਾਂ ਵਾ? ਹੈ ਨੀ? ਚਲ ਗਈ? ਅੱਛਾ, ਕਿਹਦੇ ਨਾਲ? ਹੈਂ, ਸੱਚੀ? ਚੱਲ ਤੂੰ ਏਦਾਂ ਫਿਰ ਜੇ ਆਉਣ ਲੱਗੀ ਤੇ ਆ ਜਾ ਫਿਰ, ਆ ਕੇ ਬਹਿ ਕੇ ਗੱਲਾਂ ਕਰਦੇ ਆ। ਆ ਜਾ ਯਾਰ, ਮੇਰਾ ਵੀ ਨਾ ਬੜਾ ਹੀ ਢਿੱਡ ਭਰਿਆ ਈ। ਮੈਂ ਤੇ ਆਪ ਉਦੋਂ ਦੀ ਬੜੀ ਔਖੀ ਹੋਈ ਪਈ ਹਾਂ। ਮੇਰਾ ਤੇ ਸਹੀ ਗੱਲ, ਮੈਨੂੰ ਵੀ ਤੈਨੂੰ ਪਤਾ ਜਿੰਨਾ ਚਿਰ ਮੈਂ ਦੋ ਚਾਰ ਚੁਗਲੀਆਂ ਕਰ ਨਾ ਲਵਾਂ ਮਾਤਾ ਦੀਆਂ, ਮੈਨੂੰ ਵੀ ਫਰੇਵਾ ਨਹੀਂ ਹੋ ਜਾਂਦਾ ਵਾ। ਆ ਜਾ, ਆ ਜਾ, ਬਹਿ ਕੇ ਕਰਦੇ ਆ। ਆਹੋ, ਆ ਜਾ। ਓਕੇ ਓਕੇ, ਫਿਰ ਮੈਂ ਓਨਾ ਚਿਰ ਨਾ ਬਣਾ ਲਾਂ ਦਾਲ ਸਬਜ਼ੀ। ਠੀਕ ਹੈ, ਆ ਜਾ, ਮੈਂ ਰੋਟੀ ਬਣਾ ਲਾਂ ਓਨਾ ਚਿਰ। ਓਕੇ। ਕਵਲ ਵੀ ਆਊਗਾ? ਨਹੀਂ, ਕੱਲੀ ਆਏਂਗੀ? ਚੱਲ ਆ ਜਾ ਫਿਰ, ਛੇਤੀ ਆ। ਓਕੇ। ਲੈ ਹੁਣ ਰਮਨ ਆਉਣ ਲੱਗੀ, ਫਿਰ ਛੇਤੀ ਛੇਤੀ ਕੰਮ ਕਰ ਲਾਂ ਹੁਣ ਮੈਂ, ਮੁੜ ਕੇ ਫਿਰ ਬਹਿ ਕੇ ਗੱਲਾਂ ਕਰਦੇ ਆ ਰਮਨ ਹੁਣਾਂ ਨਾਲ। ਤੜਕਾ ਲਾ ਲਾਂ ਮਿੰਟੋ ਮਿੰਟੀ, ਦਾਲ ਬਣ ਜਾਣੀ ਆ। ਨਹੀਂ ਚਣੇ ਬਣ ਕੇ ਤੇ ਫਿਰ ਤੜਕਾ ਲਾ ਕੇ ਆਟਾ ਗੁੰਨ ਕੇ ਰੱਖ ਲੈਣੀ ਆ, ਉਸ ਤੋਂ ਬਾਅਦ 'ਚ ਬਾਕੀ ਕੰਮ ਕਰ ਲੈਣੀ ਆ।
ਦੀਦੀ।
ਸਤਿ ਸ਼੍ਰੀ ਅਕਾਲ ਰਮਨ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਜੇ?
ਬੜੀ ਛੇਤੀ ਸਫ਼ਰ ਤੈਅ ਕੀਤਾ ਈ ਓ।
ਹੋਰ ਨਹੀਂ ਤੇ, ਮੈਂ ਤੇ ਜਦੋਂ ਤੁਹਾਨੂੰ ਫੋਨ ਕੀਤਾ ਉਦੋਂ ਮੈਂ ਆਂਦੀ ਸੀ।
ਮੈਂ ਤਾਂ ਮਸਾਂ ਭੱਜ ਭੱਜ ਕੇ ਕੰਮ ਕੀਤਾ ਉਦੋਂ ਦਾ। ਮੈਂ ਕਿਹਾ ਛੇਤੀ ਰਮਨ, ਹਾਂ, ਮੈਨੂੰ ਤਾਂ ਖੁਸ਼ੀ ਬੜੀ ਚੜ੍ਹੀ, ਮੈਂ ਕਿਹਾ ਰਮਨ ਆਉਣ ਡਈ ਆ ਹਨਾ, ਫਿਰ ਬਹਿ ਕੇ ਗੱਲਾਂ ਕਰਾਂਗੇ। ਚਲ ਆ ਜਾ, ਅੰਦਰ ਬਹਿਣਾ ਕਿ ਇੱਥੇ ਡਰਾਇੰਗ ਰੂਮ 'ਚ ਬਹਿਣਾ ਈ?
ਵੇਖ ਲਓ ਜਿੱਥੇ ਬਹਿਣਾ ਵਾ।
ਆ ਜਾ ਇੱਥੇ, ਚਾਹ ਪਾਣੀ ਪੀ ਕੇ ਫਿਰ ਚੱਲਦੇ ਅੰਦਰ ਬੈਠ ਕੇ।
ਚਲੋ ਠੀਕ ਆ। ਆ ਜਾਓ ਕੀਰਤ।
ਆ ਜਾ। ਮੈਂ ਪਾਣੀ ਲਿਆਉਂਦੀ ਆ। ਆਹ ਵੇਖ ਲਾ ਮੇਰੇ ਨਿਆਣਿਆਂ ਦੇ ਕੰਮ, ਕਦੀ ਸੋਫਿਆਂ ਤੇ ਕਿਤਾਬਾਂ ਤੇ ਕਦੀ ਸੋਫਿਆਂ ਤੇ ਸਿਰਹਾਣੇ।
ਏਦਾਂ ਹੀ ਆ।
ਪਤਾ ਨਹੀਂ, ਮੈਂ ਤਾਂ ਕਹਿੰਨੀ ਵੀ ਇਹ ਨਿਆਣਿਆਂ ਨੂੰ ਕੀ ਮਜ਼ਾ ਆਉਂਦਾ ਈ ਉਹ ਪੜ੍ਹਨ। ਆਇਤ ਤੇ ਦਾ ਕੰਮ ਹੀ ਇਹੋ ਆ ਕਿ ਸੋਫੇ ਤੇ ਬਹਿ ਕੇ ਪੜ੍ਹਨਾ ਬਸ, ਇਹਨੇ ਨਾਲ ਸਿਰਹਾਣਾ ਰੱਖ ਰੱਖ ਕੇ।
ਅੱਛਾ ਅੱਛਾ।
ਪਾਣੀ ਪੀਣਾ ਆ? ਲੈ ਆਈ ਮੈਂ ਪਾਣੀ। ਪੀਣਾ ਤੂੰ? ਤੂੰ ਪਾਣੀ ਪੀਣਾ ਹੈ? ਤੈਨੂੰ ਮੈਂ ਛੋਟੇ ਗਲਾਸ ਲਿਆ ਕੇ ਦਿੰਨੀ ਆ, ਫੜ ਤੂੰ।
ਨਹੀਂ, ਕੋਈ ਨਹੀਂ, ਇਹਦੇ ਵਿੱਚ ਹੀ ਪੀ ਲੈਣਾ ਇਹਨੇ।
ਮੰਮਾ ਨੇ ਪੀਣਾ ਹੈ? ਵੱਖਰਾ ਪੀਣਾ ਹੈ? ਆਇਤ, ਇੱਕ ਗਲਾਸ ਲਿਆ ਬੱਚੇ, ਉਹ ਆ ਕਾਕੇ ਨੂੰ ਪਾਣੀ ਦਈਏ।
ਦੇ ਦੋ ਇਹੋ।
ਇਹ ਪੀਣਾ?
ਪੀ ਲੈਣਾ।
ਮਾਮ ਪੀ ਲੋ, ਮਾਮ ਪੀ ਲੋ, ਮਾਮ ਪੀ ਲੋ। ਇਹ ਤਾਂ ਅੱਗੇ ਨਾਲੋਂ ਲੰਬਾ ਹੋਇਆ ਈ ਹੈ ਨਾ?
ਪਿਆ ਫਰਕ?
ਆਹੋ, ਫਰਕ ਪੈ ਗਿਆ ਈ ਓ। ਹੋਰ ਸੁਣਾ ਤੂੰ?
ਬਸ ਠੀਕ, ਤੁਸੀਂ ਸੁਣਾਓ, ਠੀਕ ਜੇ?
ਬਸ ਠੀਕ ਠਾਕ ਹੀ ਆ, ਤੂੰ ਸੁਣਾ ਆਪਣੀ ਕਿੱਦਾਂ?
ਅਸੀਂ ਵਧੀਆ, ਠੀਕ ਠਾਕ।
ਚਾਹ ਬਣਾ ਲਾਂ ਪਹਿਲਾਂ?
ਨਹੀਂ ਨਹੀਂ, ਰੁਕ ਕੇ ਪੀਨੇ ਆਪਾਂ।
ਅੱਛਾ।
ਹਾਂਜੀ।
ਤੇ ਮੇਰੀ ਗੱਲ ਸੁਣ, ਤੇ ਉਹ ਮੰਮੀ ਕਾਹਤੋਂ ਏਡੀ ਛੇਤੀ ਘੱਲਤੀ ਓ?
ਮੈਂ ਕਦੋਂ ਘੱਲੀ ਆ?
ਹਾਂ।
ਉਹ ਕਹਿੰਦੀ ਮੈਂ ਇੱਕ ਕਮਰੇ 'ਚ ਰਹਿ ਕੇ ਬੋਰ ਹੋਣ ਡਈ ਆ, ਪਤਾ ਨਹੀਂ ਕੀ ਗੱਲ ਹੋਈ ਹੈ, ਜਾਂ ਮਾਸੀ ਨੂੰ ਇਹਨਾਂ ਨੇ ਫੋਨ ਲਾਇਆ ਈ। ਮੇਰੇ ਸਾਹਮਣੇ ਤਾਂ ਐਵੇਂ ਕਵਾਂ ਫੋਨ ਵੀ ਨਹੀਂ ਲਾਇਆ ਮੰਮੀ ਨੇ ਮਾਸੀ ਨੂੰ।
ਅੱਛਾ।
ਤੇ ਮਾਸੀ ਚਲ ਗਏ ਆ ਤੇ ਮਾਸੀ ਨਾਲ ਪਤਾ ਨਹੀਂ ਮੈਂ ਚਾਹ ਬਣਾਉਣ ਗਈ ਤੇ ਕੋਈ ਗੱਲਬਾਤ ਕੀਤੀ ਹੈ ਤੇ ਉਦੋਂ ਹੀ ਨਿਕਲ ਆਏ। ਚਾਹ ਵੀ ਪੀਤੀ ਮਸਾਂ ਮਾਸੀ ਨੇ, ਚਾਹ ਹੀ ਪੀਤੀ ਹੈ ਤੇ ਛੇਤੀ ਛੇਤੀ ਉਹ ਨਿਕਲ ਆਏ।
ਮਾਸੀ ਤੇ ਅੜੀਏ ਇੱਥੇ ਵੀ ਆਏ ਸੀਗੇ। ਤੇ ਮਾਸੀ ਪਹਿਲਾਂ ਤੇ ਮੈਂ ਕਿਹਾ ਵੀ ਰਹਿਣਗੇ ਹਨਾ, ਪਹਿਲਾਂ ਤੇ ਆਰਾਮ ਨਾਲ ਕਹਿੰਦੇ ਕਿ ਮੈਂ ਰਹੂੰਗੀ ਅੱਜ। ਜਦੋਂ ਪਤਾ ਲੱਗਾ ਕਿ ਮੰਮੀ ਇੱਥੇ ਹੈ ਨਹੀਂ ਆ, ਫਿਰ ਤੇ ਭੱਜਣ ਦੀ ਕਾਹਲੀਆਂ ਪਾਈਆਂ ਮਾਸੀ ਨੇ ਮਿੰਟੋ ਮਿੰਟੀ। ਫਿਰ ਤੇ ਮਾਸੀ ਨੇ ਮਿੰਟ ਨਹੀਂ ਲਾਇਆ। ਫਿਰ ਮੈਨੂੰ ਰਾਹ 'ਚ ਚਾਹ ਦਾ ਕੱਪ ਦੇ ਦੇ ਤੇ ਮੈਂ ਜਾਣਾ ਛੇਤੀ ਛੇਤੀ। ਤੇ ਮੈਂ ਕਿਹਾ
ਮੈਨੂੰ ਇਹ ਸੀ ਕਿ ਮੰਮੀ ਨੇ ਫੇਰ ਵਾਪਸ ਇੱਥੇ ਲਿਆਉਣਾ ਮਾਸੀ ਨੇ ਮੰਮੀ ਨੂੰ।
ਨਹੀਂ, ਮੇਰੇ ਕੋਲ ਤੇ ਆਏ ਨਹੀਂ ਆ, ਫਿਰ ਪਿੰਡ ਚਲ ਗਏ ਆ?
ਪਿੰਡ ਚਲ ਗਏ ਹੋਣੇ ਆ। ਮੈਂ ਤੇ ਕਿਉਂ?
ਲੈ ਪੈ ਗਿਆ ਈ ਸਿਆਪਾ ਫਿਰ। ਹਾਏ, ਮੇਰੀ ਗੱਲ ਸੁਣ ਰਮਨ, ਸਾਡੇ ਘਰ ਤੇ ਕਪੱਤ ਪਿਆ ਈ ਅੱਗੇ ਈ।
ਕਾਹਦੇ ਗੱਲੋਂ?
ਤੈਨੂੰ ਮੈਂ ਨਾ ਉਧਰ ਹਰਵਿੰਦਰ ਆਈ ਨਾ, ਤੇ ਮੈਂ ਹਰਵਿੰਦਰ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਹਰਵਿੰਦਰ ਵੀ ਜਿੱਦ ਕਰਨ ਡਏ ਸੀਗੇ, ਤੇ ਹਰਵਿੰਦਰ ਨੇ ਵਿਚਾਰੀ ਨੇ ਕਿਹਾ ਵੀ ਚੱਲ ਕੋਈ ਗੱਲ ਨਹੀਂ ਆ, ਵੀ ਚੱਲ ਰਮਨ ਕੋਲ ਛੱਡ ਆਉਣੀ ਪਿੰਡ, ਮੈਂ ਨਹੀਂ ਛੱਡ ਕੇ ਆਉਂਦੀ, ਹਨਾ। ਉਹ ਝੂਠ ਬੋਲ ਕੇ ਭੱਜ ਨਾ ਤੇਰੇ ਕੋਲ ਛੱਡ ਆਏ, ਹਨਾ। ਤੇ ਮੁੜ ਕੇ ਹੁਣ ਮਾਸੀ ਆ ਗਈ ਤੇ ਮਾਸੀ ਮਿਲਣ ਦੇ ਪੱਜ ਹੀ ਆਈ ਆ, ਹਨਾ। ਤੇ ਮੁੜ ਕੇ ਮਾਸੀ ਕਹਿੰਦੇ, ਮੈਂ ਤੇ ਕਿਹਾ, ਮੈਂ ਕਿਹਾ ਕਵਲ ਰਮਨ ਹੁਣਾਂ ਕੋਲ ਚਲ ਗਏ ਆ ਮੰਮੀ, ਤੇ ਹੁਣ ਮਾਸੀ ਫਿਰ ਉਧਰ ਚਲ ਗਏ, ਤੇ ਫਿਰ ਤੇਰੇ ਕੋਲ ਹੁਣ ਉੱਥੇ ਇੱਧਰ ਮੇਰੇ ਵੱਲ ਤੇ ਨਹੀਂ ਆਏ ਫਿਰ ਛੱਡਣ ਉਹ?
ਫੇਰ ਉਹ ਪਿੰਡ ਹੀ ਚਲੇ ਗਏ ਆ।
ਕਿੱਦਣ ਦੇ ਗਏ, ਕਿੱਦਣ ਦੇ ਆ?
ਹੋ ਗਏ 2-3 ਦਿਨ ਹੋ ਗਏ ਉਹਨਾਂ ਨੂੰ ਗਿਆ ਨੂੰ।
ਤੇ ਫੋਨ ਵੀ ਨਹੀਂ ਆਇਆ ਕੋਈ। ਦੂਜੀ ਤੇ ਦੱਸਣ ਡਈ ਆ ਵੀ ਤੈਨੂੰ ਮੈਂ ਕਿਹਾ ਵੀ ਤੇਰੇ ਹਰਵਿੰਦਰ ਨੂੰ ਮੈਂ ਇੰਨੀ ਗੱਲ ਕਹੀ ਵੀ ਤੂੰ ਆਪਣੇ ਵੀਰ ਜੀ ਨੂੰ ਦੱਸ ਜਾ ਵੀ ਤੂੰ ਲੈ ਕੇ ਚੱਲੀ ਆ ਮੰਮੀ ਨੂੰ, ਤੇ ਉਹ ਦੱਸ ਕੇ ਨਹੀਂ ਕਹਿੰਦੀ, ਨਹੀਂ ਕੋਈ ਗੱਲ ਨਹੀਂ, ਤੁਸੀਂ ਵੀ ਭਾਬੀ ਸਾਂਭ ਲਿਓ ਵੀਰ ਜੀ ਨੂੰ। ਵੀਰ ਜੀ ਭੈਣੇ ਆਏ ਸਮਝ, ਗੱਡੀ ਤੋਂ ਉੱਤਰ ਕੇ ਆਉਂਦੇ, ਮੰਮੀ ਕਿੱਥੇ ਆ, ਹਨਾ?
ਤੇ ਹਰਵਿੰਦਰ ਨੂੰ ਨਹੀਂ ਪਤਾ? ਜਦੋਂ ਤੁਸੀਂ ਕਿਹਾ ਸੀ ਕਿ ਫੋਨ ਕਰਨਾ ਤੇ ਹਰਵਿੰਦਰ ਫੋਨ ਕਰਦੀ।
ਤੈਨੂੰ ਮੈਂ ਦੱਸਦੀ ਆ ਵੀ ਸਾਡੇ ਘਰ ਤੇ ਨਾ ਲੜਾਈ ਦਾ ਹੀ ਕਾਰਨ, ਜਿੱਦਾਂ ਦੀ ਮੰਮੀ ਆ ਗਈ ਉਹ ਨਾ, ਇੰਨੇ ਸੋਹਣੇ 2 ਸਾਲ ਕੱਟੇ, ਸਾਨੂੰ ਪਤਾ ਹੀ ਨਹੀਂ ਲੱਗਾ ਰਮਨ ਕਿੱਥੇ ਸਾਡੇ ਲੰਘ ਗਏ। ਹੁਣ ਤੇ ਜਿੱਦਾਂ ਦੀ ਮੰਮੀ ਆ ਗਈ ਨਾ, ਉਦੋਂ ਤੋਂ ਬਾਅਦ ਸਾਡੇ ਘਰ ਕਲੇਸ਼। ਮੇਰੇ ਨਿਆਣੇ ਆ ਨਾ, ਤੇ ਨਿਆਣੇ ਵੀ ਦਾਦੀ ਦਾਦੀ ਉਦੋਂ ਦੇ ਲੱਗਣ ਡਿਆ ਸਾਨੂੰ, ਬਸ ਸਾਡੀ ਦਾਦੀ, ਸਾਡੀ ਦਾਦੀ। ਹੁਣ ਨਿਆਣੇ ਵੀ ਔਖੇ ਹੋਈ ਜਾਂਦੇ ਆ ਵੀ ਦਾਦੀ ਘੱਲਤੀ ਆ, ਦਾਦੀ ਏਦਾਂ ਕਰਤੀ ਆ। ਮੈਨੂੰ ਤੇ ਆਪ ਨਹੀਂ ਸਮਝ ਲੱਗਣੀ, ਮੈਂ ਤੇ ਆਪ ਬੜੀ
ਸਗੋਂ ਸ਼ੁਕਰ ਮਨਾਇਆ ਚਲ ਗਈ ਆ, ਖਲਾਰੇ ਬੜੇ ਪਾਉਂਦੀ, ਜਾਂ ਗੰਦੇ ਪੈਰ ਲੈ ਕੇ ਚਲ ਜਾਂਦੇ, ਤੁਹਾਨੂੰ ਪਤਾ ਮਿਸਤਰੀ ਲੱਗੇ ਸੀ ਤੇ ਇੱਕੇ ਅੰਦਰ ਚ ਬਹਿਣਾ ਹੁੰਦਾ ਸੀ ਤੇ ਉੱਥੇ ਗੰਦੇ ਪੈਰ ਲੈ ਕੇ ਚਲ
ਤੂੰ ਛੱਡ ਦੇ ਭੈਣੇ, ਤੈਨੂੰ ਮੈਂ ਕੀ ਦੱਸਾਂ ਗੱਲ ਕੀ ਹੋਈ ਏਦਾਂ। ਗੱਲ ਏਦਾਂ ਹੋਈ ਵੀ ਬਾਥਰੂਮ 'ਚ ਚਲ ਗਈ ਚੱਪਲ ਲੈ ਕੇ, ਹਨਾ, ਉੱਥੇ ਬਾਥਰੂਮ ਗਈ ਤੇ ਪਾਣੀ ਨਾ ਛੱਡਿਆ, ਤੇ ਮੈਂ ਕਹਿ ਬੈਠੀ ਕਿ ਮੈਂ ਕਿਹਾ ਪਾਣੀ ਨਹੀਂ ਛੱਡਿਆ ਤੇ ਇੱਕ ਬੱਤੀ ਜਗਦੀ ਛੱਡ ਆਏ ਆ। ਇੰਨੀ ਗੱਲ ਹੀ ਮੈਂ ਰਮਨ ਕਹੀ, ਤੂੰ ਝੂਠ ਨਹੀਂ ਮੈਂ ਬੋਲਦੀ। ਤੇ ਉਸ ਤੋਂ ਬਾਅਦ ਇਹ ਜੀ ਮੈਨੂੰ ਅਟੈਕ ਹੋ ਗਿਆ, ਦਿਲ ਫੜ ਕੇ ਮੈਨੂੰ ਅਟੈਕ ਹੋ ਗਿਆ।
ਚੰਗੀ ਭਲੀ ਤੇ ਹੈਗੀ ਜਦੋਂ ਗਈ ਸਾਡੇ ਕੋਲ।
ਬੜੇ ਪਖੰਡ ਕਰਦੀ ਹੈ। ਮੈਂ ਤੇ ਨਾ ਸੱਚੀ ਦੱਸਾਂ, ਮੈਂ ਇੰਨਾ ਕਲੇਸ਼ ਦਾ ਰੀਜ਼ਨ ਬਣਿਆ ਈ ਨਾ, ਜਿਹਦਾ ਕੋਈ ਹਿਸਾਬ ਹੀ ਨਹੀਂ ਸਾਡੇ ਘਰ ਉਦਣ ਦਾ। ਅੱਛਾ। ਮੈਂ ਤੇ ਆਪ ਬੜੀ ਪਰੇਸ਼ਾਨ ਹੋਈ ਹਾਂ। ਮੈਂ ਤੇ ਤੈਨੂੰ ਫੋਨ ਕੀਤਾ, ਤਾਂਹੀਓ ਮੈਂ ਕਰਨਾ ਸੀ ਤੈਨੂੰ ਫੋਨ ਵੀ ਚੱਲ ਬਹਿ ਕੇ ਤੇ ਗੱਲਾਂ ਕਰਦੇ ਆ।
ਮੇਰੇ ਕੋਲ ਵੀ ਜਦੋਂ ਮਾਸੀ ਆਈ, ਬੜਾ ਸੋਹਣਾ ਮਿਲੀ ਮਾਸੀ ਮੈਨੂੰ, ਪਤਾ ਨਹੀਂ ਇਹਨੇ ਕੀ ਕੰਨ ਭਰ ਦਿੱਤੇ ਸੀ ਮਾਤਾ ਨੇ ਉਹਦੇ, ਤੇ ਉਹਦੇ ਫਟਾਫਟ ਮਸਾਂ ਚਾਹ ਹੀ ਮਸਾਂ ਲੰਘਾਈ ਉਹਨਾਂ ਨੇ। ਮੈਂ ਉਦੋਂ ਸਮਝ ਗਈ ਕੋਈ ਨਾ ਕੋਈ ਗੱਲ ਹੋਈ, ਪਰ ਇੱਕ ਬੰਨੇ ਮੈਨੂੰ ਇਹ ਚੱਲ ਮਾਤਾ ਤੇ ਗਈ।
ਮਾਤਾ ਤੇ ਗਈ, ਪਰ ਹੁਣ ਪੰਗਾ ਇਹ ਪੈ ਜਾਣਾ ਈ ਨਾ, ਹੁਣ ਕਵਲ ਨੂੰ ਤੇ ਇੰਨੀ ਗੱਲ ਹੀ ਪਤਾ ਵਾ ਕਿ ਮਾਤਾ ਉੱਥੇ ਤੇਰੇ ਕੋਲ ਆ, ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਮੰਮੀ ਉੱਥੇ ਨਹੀਂ ਹੈਗੀ, ਮੰਮੀ ਪਿੰਡ ਚਲ ਗਈ ਆ।
ਤੇ ਹਰਵਿੰਦਰ ਕਿਹੜੇ ਕੰਮ ਆਉਣੀ ਆਪਣੇ? ਹਰਵਿੰਦਰ ਨੂੰ ਕਰਦੇ ਆ ਫੋਨ।
ਹਰਵਿੰਦਰ ਨੇ ਵੀ, ਹਰਵਿੰਦਰ ਨੂੰ ਤੇ ਸੱਚਾਈ ਪਤਾ ਹੀ ਨਹੀਂ ਹੈ ਵੀ ਅਸੀਂ ਕਰਦੀਆਂ ਕੀ ਆ।
ਤੇ ਆਪਾਂ ਉਹਨੂੰ ਆਪਣੇ ਤਰੀਕੇ ਨਾਲ ਸਮਝਾ ਲੈਂਦੇ ਆ ਨਾ।
ਮੇਰਾ ਇਰਾਦਾ ਹਰਵਿੰਦਰ ਨੂੰ ਫੋਨ ਕਰੀਏ ਤੇ ਹਰਵਿੰਦਰ ਨੂੰ ਕਹੀਏ ਕਿ ਜਾ ਪਿੰਡ ਤੇ ਪਿੰਡੋਂ ਫਿਰ ਜਾ ਤੇ ਮੰਮੀ ਨੂੰ ਲੈ ਆਈਏ।
ਮੈਂ ਤੇ ਆਨੀ ਉਹਨੂੰ ਉਦਾਂ ਹੀ ਆਪਾਂ ਭੱਚੇ ਨਾਲ ਇੱਥੇ ਸੱਦ ਲੈਨੇ ਆ, ਚੱਲ ਆਪਣੇ ਕੋਲ ਬਹੂਗੀ, ਆਪਣੇ ਨਾਲ ਗੱਲਾਂ ਗੁੱਲਾਂ ਕਰੂਗੀ, ਆਪਾਂ ਆਪਣੇ ਤਰੀਕੇ ਨਾਲ ਉਹਨੂੰ ਸਮਝਾ ਲੈਨੇ ਆ।
ਹਰਵਿੰਦਰ ਨੂੰ?
ਹਾਂ।
ਕਰੀਏ ਫੋਨ ਫਿਰ?
ਫੋਨ, ਹਾਂ।
ਚੱਲ ਚਾਹ ਪੀ ਲਈਏ ਫਿਰ, ਚਾਹ ਪੀ ਕੇ ਕਰਦੇ ਆ।
ਰਮਨ ਵੀ ਆਈ ਹੈ ਤੇ ਤੁਸੀਂ ਕਰੋ ਫੋਨ, ਫਿਰ ਉਹਨੂੰ ਆਪਾਂ ਆਪਣੇ ਤਰੀਕੇ ਨਾਲ ਸਮਝਾ ਲਾਂਗੇ, ਆਪਣੀ ਸਾਈਡ ਤੇ ਲਊਗੀ।
ਚੱਲ ਚਾਹ ਪੀ ਕੇ ਤੇ ਕਰਦੇ ਆ।
ਚਲੋ ਠੀਕ ਆ।
ਚਾਹ ਪੀ ਕੇ ਤੇ ਫਿਰ ਮੈਂ ਹਰਵਿੰਦਰ ਨੂੰ ਲਾਉਣੀ ਆ ਫੋਨ। ਬਹਿ ਜਾ, ਮੈਂ ਚਾਹ ਬਣਾ ਕੇ ਲਿਆਵਾਂ।
ਠੀਕ ਠੀਕ।
ਫੁਲਕਾ ਖਾਣਾ ਪਹਿਲਾਂ?
ਨਹੀਂ ਨਹੀਂ, ਪਹਿਲਾਂ
ਬਣੀ ਮੈਂ ਸਬਜ਼ੀ ਸੁਬਜ਼ੀ ਬਣਾ ਲਈ ਤੇਰੇ ਆਉਂਦਿਆਂ ਨੂੰ।
ਠੀਕ, ਕੋਈ ਨਹੀਂ, ਚਲੋ ਉਹ ਟਾਈਮ ਬਚ ਜੂਗਾ।
ਆਹੋ, ਚੁਗਲੀਆਂ ਕਰ ਲਈ। ਹਾਂ ਪੁੱਤ ਲੱਡੂ, ਚਾਚੀ ਆਈ ਹੋਈ ਅੰਦਰ, ਚੰਗਾ। ਤੇ ਤੁਸੀਂ ਪੁੱਤ ਪੇਪਰ ਦੀ ਤਿਆਰੀ ਕਰੋ ਹਾਂ, ਐਵੇਂ ਖੇਡਣ ਕਿਉਂ ਡਏ? ਤੁਹਾਨੂੰ ਪਤਾ ਪੇਪਰਾਂ ਥੋੜਾ ਨਾ ਖੇਡੀਦਾ ਰਾਜੇ। ਤੁਸੀਂ ਸਵੇਰ ਦੇ ਪੁੱਤ ਪੜ੍ਹੇ ਨਹੀਂ, ਅੱਜ ਪੜ੍ਹ ਲਓ, ਫਿਰ ਮੁੜ ਕੇ ਨੰਬਰ ਘੱਟ ਆਉਣਗੇ, ਫਿਰ ਤੁਸੀਂ ਕਹਿਣਾ ਮੰਮਾ ਸਾਡੇ ਨੰਬਰ ਘੱਟ ਆਏ ਆ, ਫਿਰ ਤੁਸੀਂ ਰੋਣੋਂ ਨਹੀਂ ਹਟਦੇ। ਜਾਂ ਮੇਰੇ ਪੁੱਤ ਨੂੰ ਏਦਾਂ ਕਰੋ, ਚਾਚੀ ਨੂੰ ਮਿਲ ਕੇ ਤੇ ਤੁਸੀਂ ਆਪਣੇ ਦੋਨੋਂ ਭੈਣ ਭਰਾ ਬੁੱਕਸ ਲੈ ਕੇ ਤੇ ਦੂਜੇ ਰੂਮ 'ਚ ਆ ਜਾਓ, ਠੀਕ ਹੈ? ਤੇ ਉਹ ਕਾਕਾ ਵਾ ਨਾਲ, ਕਾਕੇ ਨੂੰ ਵੀ ਮਿਲ ਲਓ, ਮਿਲ ਕੇ ਨਾ ਤੇ ਘੜੀ ਕੁ ਖੇਡ ਕੇ ਤੇ ਬੁੱਕਸ ਲੈ ਕੇ ਤੇ ਦੂਜੇ ਕਮਰੇ 'ਚ ਪੜ੍ਹੋ। ਮੇਰੇ ਪੁੱਤ ਬੜਾ ਸਿਆਣਾ ਮੇਰਾ ਪੁੱਤ, ਚੰਗਾ? ਜਾਓ ਮੇਰੇ ਪੁੱਤ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ? ਸਤਿ ਸ਼੍ਰੀ ਅਕਾਲ, ਕੀ ਹਾਲ ਆ? ਚਲੋ ਬਹਿ ਜਾਓ, ਆ ਜਾਓ, ਬਹਿ ਜਾਓ।
ਨਹੀਂ, ਆਪਾਂ ਪੜ੍ਹਨਾ ਆ।
ਕਿੱਥੇ? ਅੱਛਾ, ਪੇਪਰ ਆ?
ਪੇਪਰ ਸਾਡਾ।
ਠੀਕ ਠੀਕ ਆ। ਕਾਹਦਾ ਪੇਪਰ ਆ?
ਕੈਮਿਸਟਰੀ ਦਾ।
ਨਹੀਂ ਨਹੀਂ, ਫਿਰ ਤਾਂ ਪੜ੍ਹੋ, ਕੋਈ ਗੱਲ ਨਹੀਂ, ਜਾਓ ਪੜ੍ਹੋ ਪੜ੍ਹੋ।
ਮੈਂ ਹਰਵਿੰਦਰ ਨੂੰ ਫੋਨ ਲਾ ਹੀ ਲਵਾਂ, ਫਿਰ ਰਮਨ ਨੂੰ ਕਹਿੰਦੀ ਆ ਵੀ ਲਾਤਾ ਈ ਮੈਂ ਹਰਵਿੰਦਰ ਨੂੰ ਫੋਨ। ਚੁੱਕਣ ਨਹੀਂ ਡਈ। ਹੈਲੋ, ਹਾਂ, ਸਤਿ ਸ਼੍ਰੀ ਅਕਾਲ। ਹਾਂ ਹਰਵਿੰਦਰ, ਕੀ ਹਾਲ ਆ? ਠੀਕ ਆ। ਉਹ ਹਰਵਿੰਦਰ, ਮੈਂ ਕਿਹਾ ਉਹ ਤੂੰ ਮੰਮੀ ਨੂੰ ਛੱਡ ਕੇ ਆਈ ਸੀ ਨਾ ਉਦਣ ਉੱਥੇ ਰਮਨ ਕੋਲ, ਤੇ ਉਹ ਰਮਨ ਮੇਰੇ ਕੋਲ ਆਈ ਆ ਤੇ ਰਮਨ ਦੱਸਣ ਡਈ ਆ ਵੀ ਮੰਮੀ ਤੇ ਉੱਥੋਂ ਵੀ ਚਲ ਗਏ ਆ ਅੱਗੇ। ਅੱਛਾ, ਪਰ ਫਿਰ ਤੂੰ ਹੀ ਛੱਡ ਆਉਣਾ ਸੀ ਨਾ। ਆਂਦੇ ਮਾਸੀ ਆਈ ਸੀਗੀ ਇੱਥੇ ਦੂਜੀ ਆਪਣੀ ਜਿਹੜੀ ਤਰਨ ਤਾਰਨ ਵਾਲੀ ਮਾਸੀ ਆਈ ਸੀਗੀ ਤੇ ਉਹ ਮਾਸੀ ਲੈ ਗਈ ਆ, ਆਂਦੇ ਉੱਥੇ ਆਈ ਸੀ, ਮੇਰੇ ਕੋਲ ਵੀ ਆਈ ਸੀ ਨਾ ਮਾਸੀ, ਤੇ ਮਾਸੀ ਰਹੇ ਹੀ ਨਹੀਂ, ਬਸ ਮਾਸੀ ਉਸੇ ਵੇਲੇ ਚਲ ਗਏ ਸੀਗੇ। ਠੀਕ ਹੈ ਜੀ। ਤੂੰ ਏਦਾਂ ਕਰ ਹਰਵਿੰਦਰ, ਫਿਰ ਤੂੰ ਨਾ ਏਦਾਂ ਆ ਵੀ ਇੱਥੇ ਹਨਾ, ਫਿਰ ਕਿਉਂਕਿ ਤੇਰੇ ਵੀਰ ਜੀ ਨੂੰ ਪਤਾ ਲੱਗਾ ਕਿ ਮੰਮੀ, ਤੇਰੇ ਵੀਰ ਜੀ ਨੂੰ ਤੇ ਇਹੀ ਪਤਾ ਆ ਕਿ ਰਮਨ ਕੋਲ ਆ ਮੰਮੀ, ਤੇ ਜੇ ਉਹਨਾਂ ਨੂੰ ਪਤਾ ਲੱਗਾ ਕਿ ਮੰਮੀ ਪਿੰਡ ਚਲ ਗਏ ਆ ਤੇ ਫੇਰ ਉਹ ਬਹੁਤ ਜ਼ਿਆਦਾ ਕਪੱਤ ਪੈ ਜਾਣਾ ਵਾ ਘਰੇ, ਤੇ ਕੀ ਕਰੀਏ ਹੁਣ? ਹਾਂ, ਤੂੰ ਏਦਾਂ ਕਰ, ਤੂੰ ਨਾ ਲੈ ਕੇ ਆ ਜਾ ਤੇ ਫਿਰ ਆਪਾਂ ਵੇਖਦੇ ਆਂ ਵੀ ਕੀ ਕਰਨਾ ਆ ਮੰਮੀ ਦਾ। ਹਾਂ, ਆ ਤੂੰ। ਪੇਪਰ ਹੋਣ ਡਏ ਆ? ਚੱਲ ਕੋਈ ਨਹੀਂ, ਤੂੰ ਪੜ੍ਹਾ ਕੇ ਜਲਦੀ ਚੱਲ ਜੀਂ, ਉਸੇ ਵੇਲੇ ਚੱਲ ਜੀਂ, ਮੈਂ ਤੈਨੂੰ ਨਹੀਂ ਰੋਕਦੀ। ਛੇਤੀ ਚੱਲ ਜਾਣਾ। ਹਾਂ, ਆ ਜਾ ਮੇਰੀ ਭੈਣ। ਠੀਕ ਆ, ਓਕੇ।
ਆਹੋ, ਹੁਣ ਹਰਵਿੰਦਰ ਨੂੰ ਦੱਸਦੀ ਆ, ਫੇਰ ਹੀ ਗੱਲ ਬਣਨੀ ਆ ਹੁਣ, ਹਨਾ। ਕਰਦੇ ਹੁਣ ਕੋਈ ਸੋਚਦੇ ਆ ਫਿਰ ਕੀ ਕਰਨਾ ਵਾ, ਹੁਣ ਕੋਈ ਨਾ ਕੋਈ ਤੇ ਕਰਨਾ ਹੀ ਪਊਗਾ ਨਾ। ਚਲੋ, ਰਮਨ ਦੱਸਦੀ ਆ।
ਤੇ ਆ ਵੇਖਿਆ ਦੀਦੀ ਕਿੰਨੇ ਸੂਟ ਬਣਾਉਂਦੀ, ਪਰ ਸੂਟ ਵੀ ਬੜੇ ਸੋਹਣੇ ਬਣਾਉਂਦੀ। ਕਿੰਨੀ ਸੋਹਣੀ, ਹੁਣ ਲੱਗਦਾ ਦੁਪੱਟੇ ਨੂੰ ਲੈਸ ਲਾਉਣੀ ਹੋਣੀ ਹੈ। ਪੁੱਛਦੀ ਆ ਆਉਂਦੇ ਆ ਤੇ। ਦੀਦੀ, ਕਿੱਥੇ ਰਹਿ ਗਏ ਹੋ? ਦੀਦੀ, ਆਵਾਜ਼ ਹੀ ਨਹੀਂ ਦੇਣ ਡੇ। ਦੀਦੀ।
ਬੋਲਦਾ ਨਹੀਂ ਆ? ਗੰਦੀ ਕਰਤੀ ਮੇਰੀ ਲੈਸ ਤੂੰ।
ਕਿਰਤ, ਖਰਾਬ ਹੋ ਜਾਏਗੀ।
ਕੁੱਟ ਪੈ ਜਾਣੀ ਆ।
ਮੈਂ ਵੇਖਣ ਡਈ ਮੈਂ ਲਿਫਾਫੇ ਚ ਪਤਾ ਨਹੀਂ ਕੀ ਪਿਆ ਵਾ ਤੇ ਉਹ ਤੁਹਾਡਾ ਤੇ ਦੁਪੱਟੇ ਦੀ ਲੈਸ ਲੱਗਣ ਵਾਲੀ ਪਈ।
ਇਹ ਨਾ ਵਿਆਹ ਸੀ ਉਹ।
ਅੱਛਾ, ਅੱਛਾ।
ਤੇ ਮੈਂ ਨਾ ਉਹ ਡਾਈ ਕਰਵਾਇਆ ਸੀ ਉਹ ਦੁਪੱਟਾ, ਤੇ ਮੈਂ ਕਹਿਣ ਡਈ ਹਾਂ ਲੈਸ ਲਿਆਂਦੀ ਤੇ ਲੈਸ ਲਾਉਣ ਵਾਲੀ ਪਈ ਸੀਗੀ। ਅੱਛਾ। ਤੇ ਮੈਂ ਕਿਹਾ ਲਾ ਛੱਡਦੀ ਆ ਬਾਅਦ ਵਿੱਚ ਠਹਿਰ ਕੇ ਵਿਹਲੀ ਹੋ ਕੇ।
ਨਹੀਂ, ਨਹੀਂ।
ਤੇ ਅੱਜ ਪਿੰਡ ਚਲ ਗਈ ਨਾ।
ਅੱਛਾ।
ਤੇ ਫਿਰ ਤਾਂ ਹੀ ਲੱਗੀ ਨਹੀਂ ਅੱਜ।
ਠੀਕ, ਠੀਕ।
ਕਰ ਆਈ ਮੈਂ ਹਰਵਿੰਦਰ ਨੂੰ ਫੋਨ।
ਕਰਤਾ ਵਾ?
ਹਾਂ, ਕਰ ਆਈ।
ਕੀ ਕਹਿੰਦੇ?
ਕਹਿੰਦੀ ਤੇ ਹੈਗੀ ਆ ਵੀ ਆਉਣੀ। ਮੈਂ ਉਹਨੂੰ ਕਹਿੰਦੀ ਵੀ ਉਹ ਵੀ ਮੈਂ ਤਾਂ ਉੱਥੇ ਛੱਡ ਕੇ ਆਈ ਹਾਂ, ਵੀ ਰਹੋਗੇ? ਤੇ ਕਹਿੰਦੀ ਉਹ ਤੇ ਝੱਟ ਹੀ ਚਲ ਗਏ, ਕਹਿੰਦੀ ਮੈਂ ਵੀ ਫੋਨ ਕੀਤਾ ਸੀਗਾ ਕੱਲ। ਤੇ ਕਹਿੰਦੀ ਕਿ ਉਹ ਮੈਨੂੰ ਵੀ ਪਤਾ ਲੱਗਾ ਵਾ ਵੀ ਪਿੰਡ ਆ ਗਏ ਆ।
ਨਹੀਂ, ਹੁਣ ਜਦੋਂ ਆਉਣਗੇ ਨਾ, ਫਿਰ ਆਪਾਂ ਆਪਣੇ ਵੱਲ ਸਾਈਡ ਨੂੰ ਕਰ ਲਾਂਗੇ ਨਾ ਉਹਨਾਂ ਨੂੰ। ਹੁਣ ਪਤਾ ਨਾ ਲੱਗ ਜੇ ਉਹਨਾਂ ਨੂੰ ਕਿ ਆਪਣੇ ਕੋ ਕਿਚ ਕਿਚ ਦੇ ਕਰਕੇ ਗਏ ਆ, ਕਿ ਆਪਾਂ ਕਿਚ ਕਿਚ ਕਰਦੀਆਂ ਰਹੀਆਂ ਮਾਤਾ ਨਾਲ।
ਅੜੀਏ, ਕਿਚ ਕਿਚ ਵੀ ਕਾਹਦੀ ਕਰਦੀ ਰਹੀ ਆ ਮੈਂ? ਹੁਣ ਇੰਨਾ ਮਾੜਾ ਮੋਟਾ ਤੇ ਰਮਨ ਕਰਨਾ ਹੀ ਪੈਂਦਾ ਨਾ।
ਉਹੀ ਨਾ, ਜੇ ਇੰਨਾ ਵੀ ਨਾ ਕਰੀਏ ਤੇ ਖਲਾਰੇ ਪੈ ਜਾਣ।
ਤਾਂ ਇਹ ਤੇ ਕਹਿੰਦੀ ਮੰਮੀ ਵੀ ਤੇ ਹੁਣ ਬਿਲਕੁਲ ਛਣਕਣਾ ਹੀ ਸਮਝਦੀ ਆਪਣੇ ਆਪ ਨੂੰ ਵੀ ਮੈਨੂੰ ਬਸ ਇਹ ਕੁਛ ਕਹੋ ਹੀ ਨਾ। ਮੈਂ ਨਾਰਮਲ ਮਾੜੀਆਂ ਮੋਟੀਆਂ ਗੱਲਾਂ ਕੀਤੀਆਂ, ਉਹਦੇ ਤੇ ਪਤਾ ਨਹੀਂ ਕਾਹਦਾ ਇੰਨਾ ਧੱਪ ਚੜਿਆ, ਉਸੇ ਮੇਰੇ ਤੋਂ ਚੋਰੀ ਹਰਵਿੰਦਰ ਨੂੰ ਫੋਨ ਕਰਕੇ ਮਿੰਟੋ ਮਿੰਟੀ ਇੱਥੋਂ ਨਿਕਲ ਕੇ ਗਾਂਹ ਗਏ ਆ। ਹਾਂ, ਇੱਥੇ ਹੁਣ ਸਾਰੇ ਸੁੱਖ ਆ, ਪਚਦੇ ਨਹੀਂ। ਹੁਣ ਵੇਖ ਰਮਨ, ਮੈਂ ਅੱਗੇ ਵੀ ਹਰਵਿੰਦਰ ਨੂੰ ਇੰਨੀ ਗੱਲ ਹੀ ਕਹੀ ਸੀ, ਮੈਂ ਕਿਹਾ ਹਰਵਿੰਦਰ ਉੱਥੇ ਇਕੱਲੇ ਰਹਿਣ ਦੇ, ਲੋਕੀ ਉਹਨਾਂ ਦੀ ਗੱਲਾਂ ਤੇ ਸਾਨੂੰ ਹੀ ਕਰਨੀਆਂ ਵਾ ਨਾ।
ਉਹ ਤੇ ਆਪਾਂ ਨੂੰ ਹੀ ਕਰਨੀਆਂ ਵਾ ਕਿ ਆਪ ਇਹ ਉੱਥੇ ਸ਼ਹਿਰ ਚਲ ਗਏ ਆ ਤੇ ਮਾਤਾ ਨੂੰ ਮਗਰ ਸੁੱਟਤਾ ਵਾ, ਏਦਾਂ ਹੀ ਕਹਿਣਾ ਲੋਕਾਂ ਨੇ।
ਚੰਗੇ ਭਲੇ ਘਰ ਹੀ ਉਹ ਹੁਣ ਨਿਆਣਿਆਂ ਦੇ, ਤੇ ਇੱਥੇ ਬੰਦਾ ਰਹਿ ਨਹੀਂ ਸਕਦਾ ਵੀ ਹੈਗਾ ਜਾਣ ਬੁੱਝ ਕੇ। ਬਸ ਇਹੋ ਹੀ ਉਹ ਵੀ ਜੇ ਬੰਦਾ ਸਿਰਫ ਇੰਨੀ ਗੱਲ ਹੈ ਵੀ ਨੋਵਾਂ ਦੇ ਨਾਲ ਨਹੀਂ ਨਾ ਰਲਣਾ।
ਉਹ ਨੀ, ਇਕੱਲੇ ਰਹਿਣਾ ਜ਼ਿਆਦਾ ਪਸੰਦ ਆ।
ਉਹ ਇਕੱਲੇ ਰਹਿਣਾ ਪਸੰਦ ਆ। ਬਸ ਉਹ ਮੇਰੀ ਗੱਲ ਸੁਣ, ਜੇ ਆਪਣੀ ਧੀ ਗੱਲ ਕਰ ਲੇ ਤੇ ਉਹਦਾ ਵੀ ਤੇ ਬੰਦਾ ਛੱਡਦਾ ਹੀ ਆ ਨਾ ਗੱਲ ਨੂੰ।
ਦੁੱਖ ਨਹੀਂ ਮੰਨਣਾ, ਨੂੰਹਾਂ ਗੱਲ ਕਰ ਲੈਂਦੀਆਂ ਤੇ ਦੁੱਖ ਮੰਨਣਾ ਵਾ। ਨੂੰਹਾਂ ਕੀ ਬਸ ਉਹ ਅਸੀਂ ਵੀ ਕੰਮ ਕਰਦੀਆਂ ਥੱਕ ਜਾਂਦੀਆਂ ਵਾ, ਖਲਾਰੇ ਪਾ ਦਿੰਦੀਆਂ, ਫਿਰ ਇਹੋ ਗੱਲ ਤੋਂ ਹੀ ਆਪਾਂ ਕਿਹਾ, ਆਪਾਂ ਤੇ ਹੋਰ ਕਿਸੇ ਗੱਲ ਤੋਂ ਕਦੀ ਕਿਹਾ ਹੀ ਨਹੀਂ।
ਮੈਂ ਤੇ ਕੁਛ ਵੀ ਨਹੀਂ ਕਿਹਾ, ਮੈਂ ਤੂੰ ਕਹਿਣਾ ਝੂਠ ਬੋਲਦੀ ਆ ਦੀਦੀ। ਮੈਂ ਸਿਰਫ ਇੱਕੋ ਦਿਨ ਓਨੀ ਗੱਲ ਜ਼ਰੂਰ ਕਹੀ ਆ ਬਾਥਰੂਮ ਤੋਂ, ਤੇ ਜਾਂ ਮੈਂ ਇੰਨੀ ਗੱਲ ਕਹੀ, ਮੈਂ ਕਿਹਾ ਵੀ ਮੰਮੀ ਆਉਂਦੇ ਹੀ, ਤੈਨੂੰ ਪਤਾ ਹੀ ਤੇਰੇ ਵੀਰ ਜੀ ਦਾ ਸ਼ੁਰੂ ਤੋਂ ਸੁਭਾਅ ਕਿੱਦਾਂ ਦਾ ਵਾ। ਮੈਂ ਇੰਨੀ ਗੱਲ ਹੀ ਕਹੀ, ਮੈਂ ਕਿਹਾ ਮੰਮੀ ਚੁੱਕਣਾ ਨਾ ਦਿਆ ਕਰੋ ਉਹਨਾਂ ਨੂੰ, ਜਦੋਂ ਆਉਂਦੇ ਆ ਡਿਊਟੀ ਤੋਂ ਨਾ ਚੁੱਕਣਾ ਨਾ ਦਿਆ ਕਰੋ, ਤੁਸੀਂ ਚੁੱਕਣਾ ਦੇ ਦਿੰਦੇ ਆ ਹਨਾ। ਤੇ ਉਹ ਤੋਂ ਮੁੜ ਕੇ ਉਹ ਮੇਰੇ ਦੁਆਲੇ ਹੋ ਜਾਂਦੇ ਆ। ਤੇ ਉਹ ਤੈਨੂੰ ਪਤਾ ਮੈਂ ਤੇ ਸਮਝ, ਮੈਨੂੰ ਪਤਾ ਨਹੀਂ ਕਿਹੜੀ ਗਿੱਦੜ ਸਿੰਗੀ ਮੰਮੀ ਨੇ ਸੰਘਾਈ ਉਹਨਾਂ ਨੂੰ, ਤੇ ਸਮਝ ਹੀ ਨਹੀਂ ਲੱਗਦੀ। ਮਿੰਟੋ ਮਿੰਟ ਹੀ ਬਸ ਨਾ ਕੱਪੜੇ ਤੋਂ ਬਾਹਰ ਹੋਣ ਡੈ ਪੈਂਦੇ ਈ, ਮੰਮੀ ਕਿੱਥੇ, ਮੰਮੀ ਨੂੰ ਕੀਤਾ। ਫਿਰ ਜਿੱਦਣ ਹੁਣ ਆਏ ਨਾ, ਮੈਨੂੰ ਆਂਦੇ ਕਹਿੰਦੇ ਤੂੰ ਕਿਹਾ ਹੋਣਾ ਮੰਮੀ ਨੂੰ ਕੁਛ, ਮੰਮੀ ਚੰਡੀਗੜ੍ਹ ਕਿੱਦਾਂ ਚਲ ਗਈ, ਮੰਮੀ ਏਦਾਂ ਕਿੱਦਾਂ ਹੋ ਗਈ।
ਉਹ ਫਿਰ ਵੀਰ ਜੀ ਨੇ ਤਾਂ ਤੁਹਾਡੇ ਤੇ ਬਲੇਮ ਲਾਉਣਾ ਸੀ, ਦੀਦੀ ਨੇ ਫੋਨ ਹੀ ਨਹੀਂ ਕੀਤਾ ਜਦੋਂ।
ਮੈਂ ਤਾਂ ਹੀ ਤਾਂ ਤੈਨੂੰ ਕੀ ਕਹਿਣ ਡਈ ਆ ਵੀ ਜੇ ਹੁਣ
ਪਰ ਇੱਕ ਗੱਲੋਂ ਤੁਸੀਂ ਭੇਜਿਆ, ਆਪ ਤੇ ਨਹੀਂ ਭੇਜਿਆ, ਆਪ ਹੀ ਫੋਨ ਕਰਕੇ ਗਏ ਤੇ ਮੈਂ ਵੀ ਭੇਜਿਆ ਨਹੀਂ। ਇੱਕ ਗੱਲੋਂ ਇਹ ਕਵਲ ਵੀ ਨਹੀਂ ਸੀ ਘਰ ਹੈਗੇ, ਨਹੀਂ ਤੇ ਕਵਲ ਨੇ ਰੱਖ ਲੈਣਾ ਸੀ।
ਮੰਮਾ ਨੇ ਸਾਨੂੰ ਮਨਾ ਕੀਤਾ ਕਿ ਕਿਸੇ ਦੀਆਂ ਗੱਲਾਂ ਨਹੀਂ ਸੁਣੀਦੀਆਂ।
ਹਾਂ।
ਆ ਜਾ ਫਿਰ। ਉਹਦੇ ਮੰਮਾ ਕਹਿਣ ਡਏ ਦਾਦੀ ਆਪੇ ਗਏ, ਪਰ ਦਾਦੀ ਆਪੇ ਨਹੀਂ ਗਏ, ਮੰਮਾ ਨੇ ਕੱਢਿਆ ਸੀ ਦਾਦੀ ਨੂੰ।
ਹਾਂ।
ਤੇ ਚਾਚੀ ਨੇ ਵੀ ਨਹੀਂ ਰੱਖਿਆ ਦਾਦੀ ਨੂੰ, ਉਹਨਾਂ ਨੇ ਵੀ ਮੰਮਾ ਵਾਂਗੂ ਹੀ ਕੀਤਾ। ਹੁਣ ਦਾਦੀ ਫੇਰ ਪਿੰਡ ਚਲੀ ਗਈ ਆ।
ਦੀਦੀ, ਮੰਮਾ ਕਿਤਨਾ ਦਾਦੀ ਨਾਲ ਕਰਦੇ, ਉਹਨਾਂ ਨੂੰ ਘਰੋਂ ਬਾਹਰ ਕੱਢਦੇ, ਆਪਾਂ ਵੀ ਮੰਮਾ ਨੂੰ ਕੱਢਿਆ ਕਰਾਂਗੇ ਜਦੋਂ ਵੱਡੇ ਹੋਵਾਂਗੇ।
ਹਾਂ, ਆਪਾਂ ਵੀ ਮੰਮਾ ਨਾਲ ਆਹੀ ਕੁਛ ਕਰਾ ਕਰਾਂਗੇ।